ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਮਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel THE ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਅੱਜ ਦੇ ਸੂਟ ਜਿਹੜੇ ਔਰਗੈਂਜ਼ਾ ਫੈਬਰਿਕ ਦੇ ਵਿੱਚ ਹੋਣਗੇ, ਲਾਈਨਿੰਗ ਔਰਗੈਂਜ਼ਾ ਫੈਬਰਿਕ ਹੋਏਗਾ, ਐਮਬ੍ਰੋਇਡਰੀ ਵਾਲੇ ਸੂਟ ਆਉਣਗੇ, ਡਬਲ ਸ਼ੇਡਡ ਸੂਟ ਆਉਣਗੇ, ਠੀਕ ਹੈ ਜੀ। ਕਲਰ ਬਹੁਤ ਸੋਹਣੇ ਆ, ਤੁਸੀਂ ਵੀਡੀਓ ਨੂੰ ਸਾਰੀ ਦੇਖਣਾ ਹੈ ਤਾਂ ਜੋ ਸਾਰੀ ਹੀ ਕਲਰਸ ਦਾ ਤੁਹਾਨੂੰ ਪਤਾ ਚੱਲ ਸਕੇ। ਸਭ ਤੋਂ ਪਹਿਲੇ ਵੀ ਨੈਕ ਐਮਬ੍ਰੋਇਡਰੀ ਵਾਲਾ ਸੂਟ ਆ, ਮਸ਼ੀਨ ਵਰਕ ਆਏਗਾ, ਨਾਲ ਸਟੋਨ ਵਰਕ ਆਏਗਾ, ਨਾਲ ਆਏਗੀ ਡਬਲ ਸ਼ੇਡਡ ਬਾਰਡਰ ਲਾਈਨ, ਠੀਕ ਹੈ ਜੀ। ਡਬਲ ਸ਼ੇਡਡ ਬਾਰਡਰ ਲਾਈਨ ਆਏਗੀ। ਗਾਜਰੀ ਸ਼ੇਡ ਦੇ ਨਾਲ ਤੁਹਾਨੂੰ ਸੀ ਗ੍ਰੀਨ ਕਲਰ ਮਿਲੇਗਾ, ਠੀਕ ਹੈ ਜੀ। ਗਾਜਰੀ ਸ਼ੇਡ ਦੇ ਨਾਲ ਸੀ ਗ੍ਰੀਨ ਕਲਰ ਮਿਲੇਗਾ, ਨਾਲ ਆਏਗਾ ਪੌਂਚੇ ਵਰਕ ਵਾਲਾ ਸੂਟ, ਠੀਕ ਹੈ ਜੀ। ਵੀ ਨੈਕ ਐਮਬ੍ਰੋਇਡਰੀ ਆ, ਬਾਰਡਰ ਲਾਈਨ ਬਹੁਤ ਸੋਹਣੀ ਬਣੀ ਆ। ਬਾਟਮ ਜਿਹੜਾ ਆ ਤੁਹਾਨੂੰ ਪਿਓਰ ਮਸਲੀਨ ਦਾ ਪੌਂਚੇ ਵਰਕ ਵਾਲਾ ਮਿਲੇਗਾ। ਦੁਪੱਟਾ ਤੁਸੀਂ ਦੇਖਣਾ ਆ, ਸੇਮ ਫੈਬਰਿਕ, ਜਿਹੜਾ ਫੈਬਰਿਕ ਤੁਹਾਡਾ ਸੂਟ ਦਾ ਆ, ਸੇਮ ਫੈਬਰਿਕ ਲਾਈਨਿੰਗ ਔਰਗੈਂਜ਼ਾ ਦਾ ਦੁਪੱਟਾ ਆਏਗਾ। ਦੁਪੱਟੇ ਦੀ ਤੁਸੀਂ ਲੁੱਕ ਚੈੱਕ ਕਰੋ, ਬਹੁਤ ਪਿਆਰਾ, ਠੀਕ ਹੈ ਜੀ। ਡਬਲ ਸ਼ੇਡਡ ਆਏਗਾ ਦੁਪੱਟਾ ਵੀ। ਮਿਡਲ ਦੇ ਵਿੱਚ ਤੁਹਾਨੂੰ ਮਿਲੇਗਾ ਸੀ ਗ੍ਰੀਨ ਕਲਰ, ਐਮਬ੍ਰੋਇਡਰੀ ਆਏਗੀ, ਸਾਰੇ ਹੀ ਬੂਟੀ ਆਏਗੀ ਔਰ ਇਸ ਤਰ੍ਹਾਂ ਪਾਈਪਿੰਗ ਲੈਸ ਦੇ ਨਾਲ ਫਿਨਿਸ਼ਿੰਗ ਮਿਲੇਗੀ। ਫੋਰ ਸਾਈਡਡ ਕਰੋਸ਼ੀਏ ਵਾਲੀ ਲੈਸ ਮਿਲੇਗੀ। ਸੂਟ ਦੀ ਲੁੱਕ ਦੇਖ ਸਕਦੇ ਆ ਤੁਸੀਂ, ਪੂਰੀ ਪਾਰਟੀ ਵੇਅਰ ਲੁੱਕ ਦਾ ਸਟਾਈਲ ਆਏਗਾ। ਬਹੁਤ ਸੋਹਣਾ ਸੂਟ ਆ, ਔਰਗੈਂਜ਼ਾ ਫੈਬਰਿਕ ਆ, ਗਰਮੀਆਂ ਵਾਸਤੇ ਸਪੈਸ਼ਲ ਜਿਹੜੇ ਉਹ ਵਾਲੇ ਸੂਟ ਹੋਣਗੇ, ਠੀਕ ਹੈ ਜੀ। ਤੁਸੀਂ ਚੈੱਕ ਕਰਦੇ ਜਾਣਾ, ਕਲਰ ਆਪਸ਼ਨ ਕਾਫੀ ਆਏਗੀ ਇਸ ਦੇ ਵਿੱਚ। 7814352822 ਸਾਡਾ ਬੁਕਿੰਗ ਨੰਬਰ ਆ ਤੇ ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਸਕਦੇ ਆ। ਰੇਟ ਜਿਹੜਾ ਆ ਹੋਏਗਾ 7 2195, ਠੀਕ ਹੈ ਜੀ। 2195 ਦੇ ਵਿੱਚ ਤੁਹਾਨੂੰ ਬਹੁਤ ਪਿਆਰਾ ਔਰਗੈਂਜ਼ਾ ਫੈਬਰਿਕ ਦੇ ਵਿੱਚ ਫੁੱਲ ਪਾਰਟੀ ਵੇਅਰ ਸੂਟ ਮਿਲਦਾ ਪਿਆ ਆ। ਅਗਲਾ ਆਏਗਾ ਲੈਮਨ ਕਲਰ, ਠੀਕ ਹੈ। ਲੈਮਨ ਕਲਰ ਦੇ ਨਾਲ ਲਾਈਟ ਔਰੇਂਜ ਸ਼ੇਡ ਦਾ ਕੰਟਰਾਸਟ ਆ। ਵੀ ਨੈਕ ਐਮਬ੍ਰੋਇਡਰੀ ਹੈ, ਸਾਰੇ ਹੀ ਸਟੋਨ ਵਰਕ ਆਏਗਾ। ਵੀ ਨੈਕ ਐਮਬ੍ਰੋਇਡਰੀ ਜਿਵੇਂ ਕਿ ਵਿੰਟਰ ਦੇ ਵਿੱਚ ਕਾਫੀ ਟ੍ਰੈਂਡਿੰਗ ਦੇ ਵਿੱਚ ਸੀ, ਇਵੇਂ ਹੀ ਤੁਹਾਨੂੰ ਜਿਹੜਾ ਆ ਹੁਣ ਗਰਮੀਆਂ ਵਾਲੇ ਜਿਹੜੇ ਬਣੇ ਹੋਏ ਨੇ ਔਰਗੈਂਜ਼ੇ ਦੇ ਸੂਟ, ਉਹਦੇ ਵਿੱਚ ਵੀ ਵੀ ਨੈਕ ਐਮਬ੍ਰੋਇਡਰੀ ਵਾਲਾ ਸੂਟ ਆਏਗਾ ਤੇ ਨਾਲ ਬਾਰਡਰ ਲਾਈਨ ਡਬਲ ਸ਼ੇਡਡ ਆਏਗੀ। ਬਾਟਮ ਤੁਸੀਂ ਦੇਖਣਾ ਹੈ ਐਮਬ੍ਰੋਇਡਰੀ ਵਾਲਾ, ਵੇਲ ਵੀ ਆਏਗੀ, ਬੂਟੀ ਵੀ ਆਏਗੀ ਤੇ ਦੁਪੱਟਾ ਤੁਸੀਂ ਚੈੱਕ ਕਰੋ, ਬਹੁਤ ਪਿਆਰਾ ਦੁਪੱਟਾ, ਠੀਕ ਹੈ ਜੀ। ਦੁਪੱਟੇ ਦੀ ਲੁੱਕ ਬਹੁਤ ਸੋਹਣੀ ਹੈ। ਦੁਪੱਟੇ ਦੇ ਨਾਲ ਤੇ ਵੈਸੇ ਵੀ ਸੂਟ ਦੀ ਜਿਹੜੀ ਆ ਇਹ ਹੋਰ ਵੀ ਜਿਹੜੀ ਲੁੱਕ ਵਧੀਆ ਹੋ ਜਾਂਦੀ ਹੈ। ਤੇ ਤੁਸੀਂ ਦੁਪੱਟਾ ਦੇਖਣਾ ਆ, ਸ਼ਰਟ ਦੇਖਣੀ ਆ ਔਰ ਦੇਖਣਾ ਇਸ ਦਾ ਬਾਟਮ, ਠੀਕ ਹੈ। ਸਾਰਾ ਹੀ ਹੈਵੀ ਲੁੱਕ ਦਾ ਆਏਗਾ ਤੇ ਇਹ ਲੈਮਨ ਕਲਰ ਇਸ ਦਾ ਜਿਹੜਾ ਹੈ ਉਹ ਹਾਈਲਾਈਟ ਹੋ ਰਿਹਾ ਹੈ ਤੇ ਔਰੇਂਜ ਕਲਰ ਇਸ ਦਾ ਜਿਹੜਾ ਆ ਉਹ ਆਏਗਾ ਬਾਰਡਰ ਦੇ ਵਿੱਚ, ਠੀਕ ਹੈ ਜੀ। ਅਗਲੇ ਦੇ ਵਿੱਚ ਜਿਹੜਾ ਔਰੇਂਜ ਕਲਰ ਹਾਈਲਾਈਟ ਹੋ ਰਿਹਾ ਹੈ ਤੇ ਲੈਮਨ ਕਲਰ ਦੀ ਐਮਬ੍ਰੋਇਡਰੀ ਆਏਗੀ, ਪਲੱਸ ਔਰੇਂਜ ਲਾਈਟ ਕਲਰ ਦਾ ਹੋਏਗਾ ਬਾਟਮ, ਠੀਕ ਹੈ। ਤੇ ਇਸ ਤਰ੍ਹਾਂ ਆਏਗੀ ਐਮਬ੍ਰੋਇਡਰੀ ਬਾਰਡਰ ਤੇ। ਡਬਲ ਸ਼ੇਡਡ ਦੇ ਬਾਰਡਰ ਬਣੇ ਨੇ, ਕਾਫੀ ਟ੍ਰੈਂਡਿੰਗ ਦੇ ਵਿੱਚ ਇਹ ਰਹੇ ਨੇ। ਕਾਟਨ ਦੇ ਵਿੱਚ ਵੀ ਸਾਡੇ ਕੋਲ ਕਾਫੀ ਸਟਾਕ ਆਇਆ ਹੈ ਇਹਦਾ ਤੇ ਔਰਗੈਂਜ਼ੇ ਦੇ ਵਿੱਚ ਵੀ ਆਇਆ ਹੈ, ਠੀਕ ਹੈ ਜੀ। ਸਾਡੀ ਵੀਡੀਓਜ਼ ਦੇ ਵਿੱਚ ਲਾਈਵ ਦੇ ਵਿੱਚ ਕਾਟਨ ਦੇ ਵਿੱਚ ਵੀ ਸੀਗੇ ਤੇ ਹੁਣ ਔਰਗੈਂਜ਼ਾ ਸਟੱਫ ਦੇ ਵਿੱਚ ਵੀ ਇਹ ਪੈਟਰਨ ਆਇਆ ਹੈ। ਅਗਲਾ ਤੁਸੀਂ ਇਹਦਾ ਦੁਪੱਟਾ ਚੈੱਕ ਕਰਨਾ ਹੈ, ਬਹੁਤ ਪਿਆਰਾ, ਠੀਕ ਹੈ। ਲਾਈਟ ਔਰੇਂਜ ਦੇ ਨਾਲ ਲਾਈਟ ਲੈਮਨ ਸ਼ੇਡ ਆ, ਕਲਰ ਬਹੁਤ ਸੋਹਣੇ ਆ, ਸਮਰੀ ਜੇ ਕਲਰ ਹੋਣਗੇ। 2195 ਦੇ ਸੂਟ ਨੇ। 7814352822 ਸਾਡਾ ਬੁਕਿੰਗ ਨੰਬਰ ਹੈ।
ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਸਕਦੇ ਆ ਤੇ ਰੇਟ ਹੋਏਗਾ 2195, ਫ੍ਰੀ ਸ਼ਿਪਿੰਗ ਇੰਡੀਆ ਦੇ ਵਿੱਚ ਤੁਹਾਨੂੰ ਸੂਟ ਮਿਲ ਜੇਗਾ। ਦੋ ਪੈਟਰਨ ਨੇ ਇਸ ਦੇ ਵਿੱਚ, ਇੱਕ ਤੇ ਵੀ ਨੈਕ ਐਮਬ੍ਰੋਇਡਰੀ ਵਾਲਾ ਪੈਟਰਨ ਸੀਗਾ, ਇੱਕ ਆਏਗਾ ਪੈਨਲਿੰਗ ਵਾਲਾ, ਠੀਕ ਹੈ। ਬਹੁਤ ਸੋਹਣਾ ਲਾਈਟ ਲੈਵੈਂਡਰ ਸ਼ੇਡ ਆ, ਉੱਪਰ ਸਕਾਈ ਥੋੜੀ ਜੀ ਗ੍ਰੇ ਟੋਨ ਜਿਹੜੀ ਆ ਉਸ ਦਾ ਆਏਗਾ ਐਮਬ੍ਰੋਇਡਰੀ ਦਾ ਵਰਕ, ਠੀਕ ਹੈ। ਇਹ ਮੈਚਿੰਗ ਸੂਟ ਹੋਏਗਾ, ਡਬਲ ਸ਼ੇਡਡ ਤੁਹਾਨੂੰ ਬਾਰਡਰ ਲਾਈਨ ਮਿਲੇਗੀ ਤੇ ਇਸ ਦੇ ਵਿੱਚ ਤੁਹਾਨੂੰ ਮਿਰਰ ਵਰਕ ਮਿਲੇਗਾ, ਬਹੁਤ ਪਿਆਰਾ ਓਰੀਜਨਲ ਮਿਰਰ ਵਰਕ ਮਿਲੇਗਾ, ਸ਼ੇਡਿੰਗ ਫਲਾਵਰਸ ਆਉਣਗੇ, ਕਲਰ ਆਏਗਾ A1, ਠੀਕ ਹੈ ਜੀ। ਤੇ ਨਾਲ ਗ੍ਰੇ ਕਲਰ ਦੀ ਆਏਗੀ ਬਾਟਮ ਵਿਦ ਐਮਬ੍ਰੋਇਡਰੀ, ਠੀਕ ਹੈ ਜੀ। ਪੌਂਚਾ ਵਰਕ ਤੇ ਆਏਗਾ ਹੀ ਆਏਗਾ ਤੇ ਇਸ ਦੇ ਵਿੱਚ ਜਿਹੜੀ ਹੈ ਤੁਹਾਨੂੰ ਪੈਨਲਿੰਗ ਮਿਲੇਗੀ, ਬਾਰਡਰ ਲਾਈਨ ਮਿਲੇਗੀ, ਸਾਰੇ ਹੀ ਇਸ ਤਰ੍ਹਾਂ ਜਰੀ ਦੀ ਬੂਟੀ ਮਿਲੇਗੀ, ਠੀਕ ਹੈ। ਚੈੱਕ ਕਰਦੇ ਜਾਣਾ ਹੈ ਤੁਸੀਂ ਕਲਰ, ਬਹੁਤ ਪਿਆਰੇ ਜੇ ਕਲਰ ਹੈ, ਲੁੱਕ ਬਹੁਤ ਸੋਹਣੀ ਆਏਗੀ, ਡਬਲ ਸ਼ੇਡਡ ਸੂਟ ਆਏਗਾ, ਕਲਰ ਤੁਸੀਂ ਦੇਖਦੇ ਜਾਓ, ਠੀਕ ਹੈ। ਇਹ ਜਿਹੜਾ ਸੂਟ ਹੈ ਤੁਹਾਨੂੰ ਲਾਈਟ ਲੈਵੈਂਡਰ ਟੋਨ ਦਾ ਸੂਟ ਮਿਲੇਗਾ, ਠੀਕ ਹੈ। ਲਾਈਟ ਲੈਵੈਂਡਰ ਟੋਨ ਦਾ ਸੂਟ ਆਏਗਾ, ਠੀਕ ਹੈ। ਲਾਈਟ ਜੀ ਲੈਵੈਂਡਰ ਟੋਨ ਆਏਗੀ, ਨਾਲ ਦੁਪੱਟਾ ਤੁਸੀਂ ਚੈੱਕ ਕਰਨਾ ਹੈ, ਬਹੁਤ ਪਿਆਰਾ, ਠੀਕ ਹੈ। ਦੁਪੱਟਾ ਦੇਖੋ, ਇਸ ਦਾ ਦੁਪੱਟਾ ਵੀ ਸੇਮ ਐਜ਼ it is ਜਿਸ ਤਰ੍ਹਾਂ ਪਹਿਲੇ ਹੀ ਬਣਿਆ ਹੋਇਆ ਸੀਗਾ ਤੇ ਇਸ ਦੇ ਲੌਂਗ ਲੈਂਥ ਵਾਈਜ਼ ਤੁਹਾਨੂੰ ਡਬਲ ਵੇਲ ਮਿਲਦੀ ਪਈ ਹੈ, ਚੈੱਕ ਕਰੋ, ਠੀਕ ਹੈ। ਇਹ ਗ੍ਰੇ ਕਲਰ ਆ ਔਰ ਇਹ ਵਾਲਾ ਆਏਗਾ pink colour, pink lavender shade ਆਏਗੀ, ਡਬਲ ਵੇਲ ਦੇ ਨਾਲ ਐਮਬ੍ਰੋਇਡਰੀ ਦਾ ਵਰਕ ਮਿਲ ਜਾਏਗਾ। ਕਲਰ ਤੁਸੀਂ ਦੇਖ ਲੈਣਾ, ਬਹੁਤ ਸੋਹਣਾ ਆਏਗਾ ਕਲਰ, ਠੀਕ ਹੈ ਜੀ। ਫੋਰ ਸਾਈਡਡ ਲੈਸ ਤੇ ਤੁਹਾਨੂੰ ਮਿਲੇਗੀ ਮਿਲੇਗੀ। ਅਗਲਾ ਫਿਰ ਪੈਟਰਨ ਚੇਂਜ ਹੋ ਜਾਏਗਾ, ਇਸ ਦੇ ਵਿੱਚ ਗ੍ਰੇ ਕਲਰ ਹਾਈਲਾਈਟ ਹੋ ਰਿਹਾ ਹੈ ਔਰ ਲੈਵੈਂਡਰ ਸ਼ੇਡ ਦਾ ਬਾਰਡਰ ਆਏਗਾ, ਬਹੁਤ ਸੋਹਣਾ, ਠੀਕ ਹੈ। ਲੈਵੈਂਡਰ ਸ਼ੇਡ ਦਾ ਬਾਰਡਰ ਆਏਗਾ, ਚੈੱਕ ਕਰਦੇ ਜਾਣਾ ਤੁਸੀਂ, ਠੀਕ ਹੈ ਜੀ। ਦੇਖੋ, ਨਾਲ ਆਏਗਾ ਸੇਮ ਟੋਨ ਦਾ ਆਏਗਾ ਬਾਟਮ, ਠੀਕ ਹੈ ਜੀ। ਚੈੱਕ ਕਰਦੇ ਜਾਓ, ਬਾਟਮ ਆਏਗਾ ਸੇਮ ਟੋਨ ਦਾ ਤੇ ਇਸ ਦੇ ਵਿੱਚ ਆਏਗੀ ਐਮਬ੍ਰੋਇਡਰੀ। ਦੁਪੱਟਾ ਤੁਸੀਂ ਦੇਖੋ, ਦੁਪੱਟੇ ਦੇ ਨਾਲ ਤੇ ਹੋਰ ਵੀ ਸੋਹਣੀ ਲੁੱਕ ਹੋ ਜਾਂਦੀ ਹੈ। ਦੁਪੱਟੇ ਤੁਹਾਨੂੰ ਹੈਵੀ ਮਿਲਦੇ ਪਏ ਨੇ, ਲਾਈਨਿੰਗ organza ਦਾ ਇਹ ਸੂਟ ਨੇ, ਠੀਕ ਹੈ ਜੀ। ਇਹ ਵਾਲੇ ਸੂਟ ਦਾ organza ਜਿਹੜਾ ਆ ਉਹ ਤੁਸੀਂ ਦੇਖ ਸਕਦੇ ਆ, ਇਹ ਪਲੇਨ organza ਹੋਏਗਾ ਪਰ ਦੁਪੱਟੇ ਜਿਹੜੇ ਆ ਇਸ ਦੇ ਵੀ ਲਾਈਨਿੰਗ organza ਚ ਆਉਣਗੇ, ਠੀਕ ਹੈ ਜੀ। ਚੈੱਕ ਕਰਦੇ ਜਾਣਾ, ਦੁਪੱਟੇ ਵੀ ਲਾਈਨਿੰਗ organza ਦੇ ਵਿੱਚ ਆਉਣਗੇ। ਹਾਂ, ਠੀਕ ਹੈ, ਚੈੱਕ ਕਰਦੇ ਜਾਓ, ਬਹੁਤ ਪਿਆਰੀਆਂ ਜੀਆਂ ਸ਼ੇਡਸ ਆ। ਅਗਲੀ ਜਿਵੇਂ ਤੁਹਾਨੂੰ ਪੀਚ ਕਲਰ ਆਏਗਾ, ਅਗਲਾ ਆਏਗਾ ਪੀਚ ਕਲਰ, ਸੇਮ ਪੈਟਰਨ ਆਏਗਾ ਤੇ ਕਲਰ ਬਹੁਤ ਸੋਹਣਾ ਆ, ਇਹ ਵੀ ਤੁਸੀਂ ਦੇਖ ਲੈਣਾ, ਬਹੁਤ ਪਿਆਰੀ ਸ਼ੇਡ ਆਏਗੀ। ਪੀਚ ਦੇ ਉੱਪਰ ਲਾਈਟ ਮਹਿੰਦੀ ਸ਼ੇਡ ਦੀ ਐਮਬ੍ਰੋਇਡਰੀ ਦਾ ਵਰਕ ਆਏਗਾ, ਚੈੱਕ ਕਰਦੇ ਜਾਓ, ਠੀਕ ਹੈ। ਸੇਮ ਟੋਨ ਦਾ ਤੁਹਾਨੂੰ ਬਾਟਮ ਮਿਲਦਾ ਪਿਆ ਆ, ਬਾਟਮ ਤੇ ਵੀ ਬਹੁਤ ਸੋਹਣੀ ਐਮਬ੍ਰੋਇਡਰੀ ਆਏਗੀ, ਠੀਕ ਹੈ। ਹੈਵੀ ਲੁੱਕ ਦੇ ਸੂਟ ਜਿਸ ਤਰ੍ਹਾਂ ਅਸੀਂ ਪਾਰਟੀ ਫੰਕਸ਼ਨ ਤੇ ਵੇਅਰ ਕਰਨੇ ਆ ਤੇ ਰੇਟ ਸਿਰਫ ਹੋਏਗਾ 2195, 2195 ਦੇ ਵਿੱਚ ਤੁਹਾਨੂੰ ਸਿਰਫ ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ ਇੰਨੇ ਹੈਵੀ ਸੂਟ, ਇੰਨੀ ਵਧੀਆ ਲੁੱਕ ਦੇ ਸੂਟ ਮਿਲਦੇ ਪਏ ਨੇ। 7814352822 ਤੇ ਤੁਸੀਂ ਜਿਹੜਾ ਹੈ ਉਹ ਪਿਕ ਸੈਂਡ ਕਰ ਦੇਣੀ ਆ। ਇਸ ਦੇ ਵਿੱਚ ਜਿਹੜੀ ਆ ਤੁਹਾਨੂੰ ਗ੍ਰੀਨ ਕਲਰ ਹਾਈਲਾਈਟ ਮਿਲੇਗਾ, ਠੀਕ ਹੈ, ਗ੍ਰੀਨ ਕਲਰ ਹਾਈਲਾਈਟ ਮਿਲੇਗਾ। ਇਹ ਪੈਨਲਿੰਗ ਵਾਲੇ ਸੂਟ ਆਉਣਗੇ। ਦੋ ਤਰ੍ਹਾਂ ਦੇ ਪੈਟਰਨ ਨੇ, ਇੱਕ ਵੀ ਨੈਕ ਐਮਬ੍ਰੋਇਡਰੀ ਆ, ਇੱਕ ਪੈਨਲਿੰਗ ਵਾਲਾ ਆ, ਠੀਕ ਹੈ ਜੀ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਪੈਟਰਨ ਚੂਜ਼ ਕਰ ਸਕਦੇ ਆ, ਕੋਈ ਵੀ ਕਲਰ ਚੂਜ਼ ਕਰ ਸਕਦੇ ਆ ਤੇ ਤੁਸੀਂ ਆਰਡਰ ਜਿਹੜਾ ਹੈ ਉਹ ਜਲਦੀ ਕਨਫਰਮ ਕਰ ਦੇਣਾ ਹੈ, ਠੀਕ ਹੈ ਜੀ, ਕਿਉਂਕਿ ਲਾਈਵ ਦੇ ਵਿੱਚ ਵੀ ਸਾਡੇ ਚ ਆਏ ਸੀਗੇ ਇਹ ਵਾਲੇ ਸੂਟ ਤੇ ਕਾਫੀ ਜਿਹੜੇ ਇਸ ਦੇ ਵਿੱਚੋਂ ਨਿਕਲ ਚੁੱਕੇ ਆ ਤੇ ਤੁਸੀਂ ਦੇਖ ਲੈਣਾ ਇੱਕ ਵਾਰ, ਠੀਕ ਹੈ ਜੀ। ਨਾਲ ਆਏਗਾ ਬਾਟਮ। ਬਾਟਮ ਤੁਹਾਨੂੰ ਮਿਲੇਗਾ ਐਮਬ੍ਰੋਇਡਰੀ ਵਾਲਾ ਤੇ ਦੁਪੱਟਾ ਤੁਸੀਂ ਦੇਖਣਾ ਆ। ਦੁਪੱਟੇ ਸਾਰੇ ਹੀ ਇਸ ਤਰ੍ਹਾਂ ਤੁਹਾਨੂੰ ਡਬਲ ਸ਼ੇਡਡ ਮਿਲਣਗੇ, ਦੁਪੱਟੇ ਸਾਰੇ ਹੀ ਡਬਲ ਸ਼ੇਡਡ ਮਿਲਣਗੇ। ਗ੍ਰੀਨ ਕਲਰ ਦਾ ਦੁਪੱਟਾ ਆਏਗਾ ਤੇ ਮਿਡਲ ਦੇ ਵਿੱਚ ਜਿਹੜਾ ਇਸ ਤਰ੍ਹਾਂ ਤੁਹਾਨੂੰ ਪਿੰਕ ਲਵੈਂਡਰ ਸ਼ੇਡ ਦਾ ਪੈਟਰਨ ਆਏਗਾ ਤੇ ਐਮਬ੍ਰੋਇਡਰੀ ਜਿਹੜੀ ਆ ਉਹ ਡਬਲ ਵੇਲ ਦੇ ਨਾਲ ਪੂਰੀ ਫਿਨਿਸ਼ਿੰਗ ਮਿਲੇਗੀ। ਤੇ ਅਗਲਾ ਕਲਰ ਸਭ ਤੋਂ ਡਿਫਰੈਂਟ ਜਿਹਾ ਕਲਰ ਆ, ਬਹੁਤ ਪਿਆਰਾ, ਠੀਕ ਹੈ। ਇਸ ਦੇ ਵਿੱਚ ਇੱਕ ਕਲਰ ਥੋੜਾ ਡਾਰਕ ਆ, ਥੋੜਾ ਵਾਈਨ ਸ਼ੇਡ ਕਲਰ ਆਏਗਾ ਤੇ ਗ੍ਰੀਨ ਕਲਰ ਦੇ ਨਾਲ ਇਸ ਦੀ ਆਏਗੀ ਮੈਚਿੰਗ, ਠੀਕ ਹੈ। ਇਸ ਦੇ ਵਿੱਚ ਵੀ ਚਾਰ ਕਲਰ, ਜਿਸ ਤਰ੍ਹਾਂ ਬਾਕੀ ਸਾਰਿਆਂ ਦਾ ਪੈਟਰਨ ਸੀਗਾ, ਇਸ ਦੇ ਵਿੱਚ ਵੀ ਸੀਗੇ ਸਾਰੇ, ਪਰ ਇੱਕ ਹੀ ਪੀਸ ਅਵੇਲੇਬਲ ਆ ਇਹ ਵਾਲਾ, ਠੀਕ ਹੈ ਜੀ। ਤੇ ਇਸ ਦੇ ਵਿੱਚ ਬੂਟੀ ਆਏਗੀ ਸਾਰੇ ਹੀ ਫਰੰਟ ਲਾਈਨ ਦੇ ਉੱਪਰ, ਵੇਲ ਆਏਗੀ ਬਹੁਤ ਸੋਹਣੀ ਬਾਰਡਰ ਲਾਈਨ ਤੇ, ਮਿਰਰ ਵਰਕ ਆਏਗਾ, ਸਟੋਨ ਵਰਕ ਆਏਗਾ ਤੇ ਇਸ ਤਰ੍ਹਾਂ ਸਾਰੇ ਹੀ ਬੂਟੀ ਆਏਗੀ। ਵਾਈਨ ਦੇ ਨਾਲ ਗ੍ਰੀਨ ਕਲਰ ਆ, ਠੀਕ ਹੈ, ਵਾਈਨ ਦੇ ਨਾਲ ਆਏਗਾ ਗ੍ਰੀਨ ਕਲਰ। ਗ੍ਰੀਨ ਕਲਰ ਜਿਹੜਾ ਹੈ ਤੁਹਾਨੂੰ ਇਸ ਤਰ੍ਹਾਂ ਹਾਈਲਾਈਟ ਮਿਲੇਗਾ ਤੇ ਨਾਲ ਬਾਟਮ ਜਿਹੜਾ ਉਹ ਗ੍ਰੀਨ ਕਲਰ ਦਾ ਆਏਗਾ। ਇਸ ਦੇ ਬਾਟਮ ਤੇ ਵਰਕ ਨਹੀਂ ਆ ਤੇ ਦੁਪੱਟਾ ਇਸ ਦਾ ਬਹੁਤ ਸੋਹਣਾ ਬਣਿਆ ਆ, ਵਾਈਨ ਦੇ ਨਾਲ ਗ੍ਰੀਨ ਕਲਰ ਦਾ ਦੁਪੱਟਾ, ਠੀਕ ਹੈ। ਇਸ ਦਾ ਜਿਹੜਾ ਪੈਟਰਨ ਆ ਡਬਲ ਸ਼ੇਡਿੰਗ ਦਾ, ਉਹ ਸੈਂਟਰ ਦੇ ਵਿੱਚ ਨਹੀਂ ਆ, ਇਹ ਸਾਈਡ ਤੇ ਆ, ਠੀਕ ਹੈ। ਇਹ ਇੱਕ ਹੀ ਸੂਟ ਅਵੇਲੇਬਲ ਆ ਇਸ ਡਿਜ਼ਾਈਨਿੰਗ ਦੇ ਵਿੱਚ, ਤੁਸੀਂ ਲੈ ਸਕਦੇ ਆ। 2195 ਦੇ ਵਿੱਚ ਇਹ ਵੀ ਸੂਟ ਮਿਲ ਜਾਏਗਾ ਤੁਹਾਨੂੰ। 7814352822 ਸਾਡਾ ਬੁਕਿੰਗ ਨੰਬਰ ਹੋਏਗਾ ਔਰ ਦੁਪੱਟਾ ਤੁਸੀਂ ਚੈੱਕ ਕਰਨਾ ਆ, ਬਹੁਤ ਪਿਆਰਾ ਕਲਰ ਦਾ ਕੰਬੀਨੇਸ਼ਨ ਵੀ ਇਹਦਾ ਬਹੁਤ ਸੋਹਣਾ ਆ। ਤੇ ਵੀਡੀਓ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਨੇ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਮਈ ਦੇ ਲਾਸਟ ਵਿੱਚ ਤਿੰਨ ਸੂਟਾਂ ਦਾ ਗਿਫਟ ਕੱਢਿਆ ਸੀਗਾ ਤੇ ਹੁਣ ਜੂਨ ਦੇ ਲਾਸਟ ਵਿੱਚ ਵੀ ਅਸੀਂ ਇਸ ਤਰ੍ਹਾਂ ਹੀ ਸੂਟ ਦਾ ਗਿਫਟ ਕੱਢਦੇ ਰਵਾਂਗੇ। ਤੁਸੀਂ ਕੀ ਕਰਨਾ ਹੈ? ਤੁਸੀਂ ਸਿਰਫ ਸਾਡੀ ਲੌਂਗ ਵੀਡੀਓ ਤੇ ਕਮੈਂਟ ਕਰਨੇ ਆ ਤੇ ਆਪਣੀ ਸਾਡੀ ਜਿਹੜੀ ਜਦੋਂ ਅਸੀਂ ਵੀਡੀਓ ਇਸ ਤਰ੍ਹਾਂ ਪਾਉਂਦੇ ਆ ਤੇ ਤੁਸੀਂ ਸਟੇਟਸ ਤੇ ਲਗਾਉਣੀ ਆ, ਠੀਕ ਹੈ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।